PB ਬੱਤੀ Nawanshahr ਦੇਖ ਰਹੇ ਹੋ ਸਾਥੀਓ, ਜਿਹੜੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ ਹਨ, ਇਹ ਬਹਿਰਾਮ ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਧੁੰਦ ਦੇ ਕਾਰਨ ਇੱਕ ਵਾਰ ਫਿਰ ਤੋਂ ਹਾਦਸਾ ਹੋਇਆ। ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀ ਜਿਹੜੀ ਹੈ ਰੇਨੋਲਟ ਦੀ ਗੱਡੀ ਹੈ ਔਰ ਕਿਵੇਂ ਧੁੰਦ ਦੇ ਕਾਰਨ ਜਿਹੜਾ ਡਰਾਈਵਰ ਹੈ ਉਸ ਨੂੰ ਸਾਹਮਣੇ ਨਜ਼ਰ ਨਹੀਂ ਆਉਂਦਾ ਤੇ ਜਿੱਥੇ ਪੁਲ ਬਣ ਰਿਹਾ, ਪੁਲ ਦਾ ਕੰਮ ਚੱਲ ਰਿਹਾ ਹੈ, ਗੱਡੀ ਬੋਰੀਆਂ ਨੂੰ ਕੱਟਦੀ ਹੋਈ, ਬੋਰੀਆਂ ਤੋਂ ਉੱਪਰ ਦੀ ਉੱਭੜਦੀ ਹੋਈ ਜਾ ਕੇ ਜਿਹੜੀ ਘਾਟੀ ਚੜ੍ਹ ਜਾਂਦੀ ਹੈ ਜਿੱਥੇ ਡਿਵਰਜਨ ਲਿਖਿਆ ਔਰ ਜਾ ਕੇ ਖੰਭੇ ਨਾਲ ਟਕਰਾਉਂਦੀ, ਜਿਸ ਤੋਂ ਬਾਅਦ ਗੱਡੀ ਰੁਕਦੀ ਹੈ। ਤਾਂ ਆਉਂਦੇ ਜਾਂਦੇ ਲੋਕ ਜਿਹੜੇ ਆ ਇਸ ਹਾਦਸੇ ਨੂੰ ਦੇਖ ਕੇ ਹੈਰਾਨ ਹੋ ਰਹੇ ਆ ਕਿ ਗੱਡੀ ਧਰਤੀ ਤੋਂ ਤਿੰਨ ਚਾਰ ਫੁੱਟ ਉੱਚੀ ਜਗ੍ਹਾ ਤੇ ਜਿਹੜੀ ਹੈ ਤੰਗ ਹੋਈ ਨਜ਼ਰ ਆ ਰਹੀ ਹੈ। ਰਨੌਲਟ ਦੀ ਗੱਡੀ ਹੈ, ਫਰੰਟ ਤੋਂ ਗੱਡੀ ਕਾਫੀ ਨੁਕਸਾਨੀ ਗਈ ਹੈ ਔਰ ਸ਼ੁਰੂਆਤੀ ਜਾਣਕਾਰੀ ਇਹੀ ਪਹੁੰਚੀ ਹੈ ਕਿ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੰਨੀ ਧੁੰਦ ਵਿੱਚ ਗੱਡੀ ਦੀ ਸਪੀਡ ਲਿਮਿਟ 'ਚ ਰੱਖੋ ਔਰ ਜਿੱਥੇ ਕਿਤੇ ਕੋਈ ਸਾਈਨ।